Shiromani Akali Dal ਦੀ ਸੀਨੀਅਰ ਲੀਡਰ ਅਤੇ ਪੰਜਾਬ ਦੀ ਸਾਬਕਾ ਵਿੱਤ ਮੰਤਰੀ ਡਾਕਟਰ ਉਪਿੰਦਰਜੀਤ ਕੌਰ ਵੱਲੋਂ ਅੱਜ ਖਰਾਬ ਸਿਹਤ ਦੇ ਬਾਵਜੂਦ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਦੇ ਕੋਲ ਗਏ ਤੇ ਉਹਨਾਂ ਨਾਲ ਮੁਲਾਕਾਤ ਕਰਕੇ ਉਹਨਾਂ ਦਾ ਦਰਦ ਵੰਡਾਇਆ। ਇਸ ਮੌਕੇ ਉਹਨਾਂ ਵੱਲੋਂ ਪ੍ਰਭਾਵਿਤ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਮੁੜ ਉਸਾਰੀ ਤੇ ਮੁੜ ਨਿਰਮਾਣ ਦੇ ਕਾਰਜਾਂ ਦੇ ਲਈ ਵਿੱਤੀ ਸਹਾਇਤਾ ਕੀਤੀ। ਇਸ ਦੌਰਾਨ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਦਾ ਸਹਿਯੋਗ ਕਰਨ ਲਈ ਵਿਸ਼ੇਸ਼ ਖਾਕਾ ਤਿਆਰ ਕਰਨ ਦੀ ਵੀ ਗੱਲ ਆਖੀ ਗਈ ਹੈ।
ਦੇਖੋ, ਮੈਨੂੰ ਇਸ ਗੱਲ ਦੀ ਬਹੁਤ ਪੀੜਾ ਹੈ ਕਿ ਸੁਲਤਾਨਪੁਰ ਇਲਾਕੇ ਦੇ ਵਿੱਚ ਕੁਦਰਤੀ ਵੱਡੀ ਕਰੋਪੀ ਆਈ ਹੈ, ਵੱਡਾ ਸੰਕਟ ਆਇਆ ਹੈ ਔਰ ਲਗਭਗ 26-27 ਹਜ਼ਾਰ ਏਕੜ ਜਿਹੜੀ ਭੂਮੀ ਹੈ, ਲਹਿ ਲਹਾਉਂਦੇ ਖੇਤ ਜਿਹੜੇ ਨੇ, ਉਹ ਪਾਣੀ ਦੇ ਵਿੱਚ ਸਬਮਰਜ ਹੋ ਗਏ ਨੇ ਤੇ ਟੋਟਲੀ ਫਸਲਾਂ ਨੁਕਸਾਨੀਆਂ ਗਈਆਂ ਨੇ ਔਰ ਇਹਦੇ ਨਾਲ ਸਮੁੱਚੇ ਇਲਾਕੇ ਦੇ ਵਿਕਾਸ ਤੇ ਮਾੜਾ ਪ੍ਰਭਾਵ ਪੈਣਾ ਹੈ ਔਰ ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੀਆਂ ਫਸਲਾਂ ਰੁੜ ਗਈਆਂ ਔਰ ਜੋ ਕੁਝ ਵੀ ਬੰਦੇ ਨੇ ਸਮੇਂ ਦੇ ਨਾਲ ਇਕੱਠਾ ਕੀਤਾ ਹੁੰਦਾ ਸੀ, ਸਭ ਨੁਕਸਾਨਿਆ ਗਿਆ। ਪਰ ਮੈਂ ਜਿਸ ਗੱਲ ਦੀ ਬਹੁਤ ਤਾਰੀਫ ਕਰ ਰਹੀ, ਮੈਂ ਅੱਜ ਆਪਣਾ ਸ਼ੁਰੂ ਕੀਤਾ ਸੀ ਬਾਜੇ ਖਿਜਰਪੁਰ ਵਾਲੇ ਦੇ ਬੰਦ ਤੋਂ, ਸੋ ਐਡਵਾਂਸ ਤੁਸੀਂ ਬੰਨ ਨੰਬਰ 2 ਦੇ ਉੱਤੋਂ ਹੁੰਦੇ ਹੋਏ ਅਸੀਂ ਪਸਨ ਕਦੀ ਵੀ ਆਏ ਹਾਂ ਔਰ ਹੁਣ ਇੱਥੇ ਬਾਹੂਪੁਰ ਜੀ ਦੀ, ਮਨ ਸਾਗਰਾ, ਰਾਮਪੁਰ ਗੌਰੇ, ਇਹਨਾਂ ਸਾਰੇ ਪਿੰਡਾਂ ਦੀ ਸੰਗਤ ਹੈ। ਤੇ ਜਿਸ ਗੱਲ ਦੀ ਮੈਨੂੰ ਧਰਵਾਸ ਮਿਲੀ ਹੈ ਕਿ ਜਿੰਨੀਆਂ ਨਾਨਕ ਨਾਮ ਲੇਵਾ ਸੰਗਤਾਂ ਨੇ, ਇਹਨਾਂ ਦੇ ਹੌਸਲੇ ਬੁਲੰਦ ਨੇ ਤੇ ਇਹਨਾਂ ਨੇ ਇਸ ਕੁਦਰਤੀ ਕਰੋਪੀ ਦਾ ਵੱਡੇ ਜਿਗਰੇ ਦੇ ਨਾਲ ਟਾਕਰਾ ਕੀਤਾ ਹੈ ਔਰ ਅੱਜ ਵੀ ਸਾਹਮਣਾ ਕਰ ਰਹੇ ਨੇ। ਔਰ ਮੈਂ ਸਲਾਮ ਕਰਦੀ ਹਾਂ ਉਹਨਾਂ ਯੋਧਿਆਂ ਨੂੰ, ਉਹਨਾਂ ਬਹਾਦਰ ਲੋਕਾਂ ਨੂੰ ਜਿਨ੍ਹਾਂ ਨੇ ਗੁਰੂ ਨਾਨਕ ਦੀ ਸੇਵਾ ਦੀ ਸਿੱਖਿਆ ਲੈ ਕੇ, ਇੱਕ ਦੂਜੇ ਨੂੰ ਮਿਲਵਰਤਨ ਦੇ ਕੇ ਔਖੀ ਘੜੀ ਦੇ ਵਿੱਚ ਭਰਪੂਰ ਸਹਿਯੋਗ ਦਿੱਤਾ ਹੈ ਔਰ ਬੰਨ ਬੰਨ ਲਏ। ਇੱਥੇ ਤੇ ਹੁਣ ਕੋਈ ਚਾਰਾ ਹੀ ਨਹੀਂ ਕਿ ਚਾਰ ਚੁਫੇਰੇ ਦਰਿਆ ਨੇ ਘੇਰਿਆ ਹੋਇਆ ਤੇ ਦਰਿਆ ਘਰਾਂ 'ਚ ਆ ਵੜਿਆ, ਪਰ ਹੌਸਲੇ ਬੁਲੰਦ ਨੇ ਤੇ ਅਸੀਂ ਸਮੁੱਚੇ ਇਲਾਕੇ ਦੀ ਬਿਹਤਰੀ ਦੇ ਲਈ, ਹੜ੍ਹਾਂ ਦੀ ਰੋਕਥਾਮ ਦੇ ਲਈ, ਮੁੜ ਨਿਰਮਾਣ ਤੇ ਮੁੜ ਉਸਾਰੀ ਦੇ ਕਾਰਜ ਦੇ ਲਈ ਨਿਮਾਣੇ ਜਿਹੇ ਪੱਧਰ ਦੇ ਉੱਤੇ ਯੋਜਨਾ ਬਣਾ ਰਹੇ ਹਾਂ, ਤਾਂ ਕਿ ਕਿਉਂਕਿ ਇਹਨੂੰ ਸਮਾਂ ਲੱਗਣਾ। ਸਮੁੱਚਾ ਪੰਜਾਬ ਇੱਥੇ ਢੁਕਿਆ, ਚਾਰਾ ਮੁਹੱਈਆ ਕੀਤਾ, ਰਾਸ਼ਨ ਪਾਣੀ ਮੁਹੱਈਆ ਕੀਤਾ, ਦੁੱਖ ਦੇ ਸਮੇਂ ਹਾਣੀ ਬਣੇ। ਸੋ ਉਹਨਾਂ ਸਾਰੇ ਬਹਾਦਰ ਲੋਕਾਂ ਦਾ ਵੀ ਧੰਨਵਾਦ, ਪੰਜਾਬੀਆਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਬੌੜੀ ਕੀਤੀ। ਔਰ ਅੱਗੋਂ ਵੀ ਅਸੀਂ ਸਾਰੇ ਸਕੀਮ ਬਣਾ ਰਹੇ ਹਾਂ ਔਰ ਇਸ ਕਾਰਜ ਨੂੰ, ਮੁੜ ਨਿਰਮਾਣ ਦੇ ਕਾਰਜ ਨੂੰ 6 ਮਹੀਨੇ ਘੱਟੋ ਘੱਟ ਸਮਾਂ ਤੇ ਸਾਲ ਦਾ ਸਮਾਂ ਲੱਗ ਜਾਣਾ ਹੈ। ਪਰ ਅਸੀਂ ਯੋਜਨਾ ਬਣਾ ਰਹੇ ਹਾਂ ਕਿ ਬਕਾਇਦਾ ਆਪਣੇ ਭੈਣਾਂ ਭਰਾਵਾਂ, ਆਪਣੇ ਪਰਿਵਾਰਾਂ ਦੀ ਮਦਦ ਕੀਤੀ ਜਾਏ, ਤਾਂ ਜੇ ਮੁੜ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਵੱਡੇ ਜਿਗਰੇ ਦੇ ਨਾਲ, ਖਿੜੇ ਮੱਥਿਆਂ ਦੇ ਨਾਲ ਇੱਕ ਦੂਜੇ ਨੂੰ ਸਹਿਯੋਗ ਦੇ ਸਕਣ ਔਰ ਪੰਜਾਬ ਦੀ ਤਰੱਕੀ ਲਈ, ਰਾਸ਼ਟਰ ਦੀ ਤਰੱਕੀ ਦੇ ਲਈ ਵੱਡਾ ਯੋਗਦਾਨ ਪਾ ਸਕਣ, ਅਹਿਮ ਭੂਮਿਕਾ ਨਿਭਾ ਸਕਣ। ਸੋ ਮੈਂ ਇਹਨਾਂ ਲੋਕਾਂ ਦੀ ਜੈ ਜੈਕਾਰ ਕਰਦੀ ਹਾਂ। ਬਹੁਤ।